ਵੱਡੇ ਵੱਡੇ ਬਿਰਧ ਆਸ਼ਰਮ, ਜਿੱਥੇ ਉਹਨਾਂ ਬਜ਼ੁਰਗਾਂ ਨੂੰ ਜਾ ਕੇ ਲੋਕ ਭਰਤੀ ਕਰਾ ਰਹੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਨੇ। ਐਸੇ ਐਸੇ ਵੇਖੇ ਜਿੱਥੇ ਪਤਨੀ ਨੇ ਆਪਣਾ ਪਤੀ ਇਹ ਕਹਿ ਕੇ ਉੱਥੇ ਛੱਡ ਆਈ ਕਿ ਇਹ ਸਾਨੂੰ ਕਿਸੇ ਰਸਤੇ ਚੋਂ ਮਿਲਿਆ ਸੀ। ਮੈਂਟਲੀ ਅਪਸੈਟ ਸੀ, ਇਸ ਕਰਕੇ ਉਹ ਵਿਚਾਰਾ ਕਿਹੜਾ ਬੋਲ ਕੇ ਦੱਸ ਸਕਦਾ ਸੀ ਕਿ ਮੈਂ ਇਹਦਾ ਪਤੀ ਹਾਂ। ਉਹ ਤੇ ਬਾਅਦ ਵਿੱਚ ਜਦੋਂ ਹੋਸ਼ ਵਿੱਚ ਆਇਆ ਨਾ ਬੰਦਾ, ਉਹ ਜਦੋਂ ਉਹਦੀ ਉਹਦੀ ਮਾਨਸਿਕ ਸਥਿਤੀ ਸਹੀ ਹੋਈ, ਤੇ ਜਿੱਥੇ ਛੱਡ ਕੇ ਆਏ ਸੀ ਨਾ, ਉਹ ਉਹਨਾਂ ਫੋਟੋ ਲਵਾ ਕੇ ਰੱਖਦੇ ਆ। ਉਹਨਾਂ ਨੂੰ ਇਹ ਸੀ ਵੀ ਇਹਨੇ ਕਿਹੜਾ ਕਦੀ ਠੀਕ ਹੋਣਾ ਹੈ। ਉਹਨਾਂ ਜਦੋਂ ਤੇ ਗੜੀ ਫੋਟੋ ਕੀਤੀ ਨਾ ਇਦਾਂ ਵੀ ਤੁਸੀਂ ਐਸ ਐਸ ਪਰਿਵਾਰ ਨੂੰ ਪਛਾਣਦੇ ਹੋ ਜੀ, ਇਹ ਤੁਹਾਨੂੰ ਛੱਡ ਕੇ ਗਿਆ ਸੀ? ਹੁੰਦਾ ਜੀ ਪਛਾਣਦਾ ਕੀ, ਇਹ ਤੇ ਮੇਰੀ ਪਤਨੀ ਹੈ, ਆ ਮੇਰੇ ਭਰਾ ਨੇ। ਤੇ ਉਹ ਉਹਨਾਂ ਨੂੰ ਪੁੱਛਦਾ, ਜੀ ਇਹ ਇਹ ਛੱਡ ਕੇ ਗਏ ਮੈਨੂੰ ਇੱਥੇ? ਕਹਿੰਦੇ ਹਾਂਜੀ, ਇਹੋ ਹੀ ਛੱਡ ਕੇ ਗਿਆ ਤੈਨੂੰ ਇੱਥੇ। ਅਗਲਾ ਕੰਧਾਂ ਨਾਲ ਟੱਕਰਾਂ ਮਾਰ, ਫੇਰ ਬਿਮਾਰ ਹੋ ਗਿਆ ਉਹ ਬੰਦਾ ਉਹ। ਇਹ ਪੰਜਾਬ ਦੀ ਹਾਲ, ਪੰਜਾਬ ਦੀ ਮੈਂ ਗੱਲ ਦੱਸ ਰਿਹਾ ਵਾਂ। ਉਹ ਬੰਦਾ ਫੇਰ ਬਿਮਾਰ ਹੋ ਗਿਆ ਵੀ ਮੈਂ ਜਿੰਨਾਂ ਵਾਸਤੇ ਦਿਨ ਰਾਤ ਕੀਤਾ, ਜਿੰਨਾਂ ਭਰਾਵਾਂ ਦੀ ਦਿਨ ਰਾਤ ਮਿਹਨਤ ਕੀਤੀ, ਜਿਹੜੀ ਪਤਨੀ ਮੈਨੂੰ ਉਡੀਕਦੀ ਹੁੰਦੀ ਸੀ ਅੱਜ ਮੇਰਾ ਪਤੀ ਆਊਗਾ ਤੇ ਮੈਂ ਇਹਦੇ ਪੈਸਿਆਂ ਨਾਲ ਆਪਣਾ ਸਾਰਾ ਘਰ-ਬਾਰ ਚਲਾਉਣਾ, ਮੈਂ ਮਾੜਾ ਜਿਹਾ ਬਿਮਾਰ ਕੀ ਹੋਇਆ, ਮੈਨੂੰ ਕਿਸੇ ਆਸ਼ਰਮ 'ਚ ਛੱਡ ਆਏ। ਤੇ ਬੰਦਾ ਕੀ ਸੋਚਦਾ ਜੀ, ਮੈਂ ਕੀ ਖੱਟਿਆ ਜੀ, ਇੱਥੇ ਦੌੜ 'ਚ ਪੈ ਗਏ ਆਪਾਂ। ਇਨਸਾਨੀਅਤ ਨਾ ਮਰਨ ਦਿਓ ਆਪਣੇ ਅੰਦਰੋਂ। ਗੁਰੂ ਸਾਹਿਬ ਨੇ ਇਨਸਾਨੀਅਤ ਦਾ ਪਾਠ ਪੜਾਇਆ ਸੀ।